ਨੋਨੇ ਗੁੱਡੀਆਂ ਉਡਾਉਣੀਆਂ ਜੇ ਆਪਾਂ। ਆਖੋ ਮੁੰਡੇ ਬਿਸਕੁਟੀਆ।
ਬਿਸਕੁਟੀਆ ਬਿਸਕੁਟੀਆ।
ਉਹ ਭਲਾ ਆਪਾਂ ਬਿਸਕੁਟ ਖਾਦੇ ਅੱਜ ਕਿ ਨਹੀਂ?
ਆਹੋ ਭਾਜੀ।
ਬਿਸਕੁਟੀਆਂ ਤੇ ਜਾਵਾਂਗੇ, ਉੱਥੋਂ ਨੌ ਤੀਰ ਲਿਆਵਾਂਗੇ।
ਭਾਜੀ ਨੌ ਤੀਰ ਕੀ ਕਰਨੇ ਹੋ?
ਤੇਰੀ ਧੁੰਨੀ ਮਾਰਨਾ ਇੱਕ ਮੈਂ।
ਓ ਹੈਲੋ, ਓ ਹੋ ਵੀਰੇ, ਪਰਲੇ ਮਹੱਲੇ ਜਾ ਕੇ ਲੋਹੜੀ ਮੰਗੋ, ਇਹ ਮਹੱਲਾ ਸਾਡਾ, ਇੱਥੇ ਤੁਸੀਂ ਲੋਹੜੀ ਨਹੀਂ ਮੰਗ ਸਕਦੇ। ਇੱਥੇ ਮੈਂ ਮੰਗੂਗਾ ਲੋਹੜੀ।
ਕੀ ਗੱਲ, ਇਹ ਗਲੀ ਤੇਰੇ ਪਿਓ ਦੀ ਆ?
ਨਹੀਂ, ਪਿਓ ਦੀ ਨਹੀਂ ਆ, ਸਰਕਾਰੀ ਆ। ਭਾਜੀ ਇਹ ਤਾਂ ਸੜਦਾ, ਸਾਡੇ ਲਿਫਾਫੇ ਭਰੇ ਐ ਕਣਕ ਨਾ ਆਟੇ ਨਾਲ। ਵੇਖ ਲਓ ਮੇਰਾ ਵੀਰ, ਜੇ ਉਧਰ ਪਰਲੀ ਗਲੀ ਮੰਗ ਸਕਦੇ ਮੰਗ ਲਓ। ਅਜੇ ਤਾਂ ਮੈਂ ਸ਼ੁਰੂ ਕੀਤੀ, ਮੈਨੂੰ ਤਾਂ ਕਿਸੇ ਨੇ ਲੋਹੜੀ ਵੀ ਨਹੀਂ ਪਾਈ।
ਨਹੀਂ ਵੀਰ, ਅਸੀਂ ਇੱਥੇ ਮੰਗਣੀ ਆ, ਰੋਕ ਕੇ ਵਿਖਾ ਲਾ ਸਾਨੂੰ।
ਇਹਨਾਂ ਦੇ ਘਰ ਇੱਕ ਬਜ਼ੁਰਗ ਮਾਤਾ ਰਹਿੰਦੀ, ਸਿੱਧਾ ਸੌ ਸੌ ਡਾਲਰ ਹੀ ਦਿੰਦੀ ਹੁੰਦੀ ਏ। ਆ ਇੱਥੇ ਰਾਜੋ ਤੇ ਜਾਓ, ਅੰਦਰੋਂ ਲੈ ਆਓ।
ਚਲਾ ਚਲੀਏ। ਆ ਤਿਆਰ ਰੱਖੀ ਆਟਾ ਤੇ ਕਣਕ ਹੈ।
ਰੱਖਦਾ ਹਾਂ ਜੀ, ਮੈਨੂੰ ਪਿੱਛੇ ਹੋ ਹੋ ਕਰਨ ਤੇ ਰੱਖ ਲਓ। ਬਿਸਕੁਟ ਗਿਆ, ਬਿਸਕੁਟ ਗਿਆ।
ਭਰਾਵਾ, ਮਾਤਾ ਦਾ ਹੱਥ ਬੜਾ ਭਾਰਾ ਈ ਯਾਰ।
ਮੇਰਾ ਤਾਂ ਬੁੱਲ ਪਾੜਤਾ।
ਓਏ ਆਪਣੇ ਲਿਫਾਫੇ ਕਿੱਧਰ ਗਿਆ? ਕਿੱਧਰ ਗਿਆ ਆਟਾ? ਕਿੱਧਰ ਗਿਆ ਆਪਣੇ ਕਣਕ? ਉਹ ਇੱਕ ਲਿਫਾਫਾ ਪਿਆ ਈ। ਓਏ ਸਾਲਾ ਸਨੋ ਪਾ ਕੇ ਵਿੱਚ ਲੁੱਟ ਕੇ ਲੈ ਗਏ ਆਪਾਂ ਨੂੰ। ਆ ਫੜੀ, ਇਹਨੂੰ ਲੱਭੀਏ ਕਿੱਥੇ ਆ?
ਹੈਲੋ ਭਾਈਆ।
ਹਾਂਜੀ ਸਾਲਾ ਸਾਹਿਬ।
ਭੈਣ ਦੱਸਣ ਦੀ ਭਾਈਆ ਤੇਰਾ ਥਾਣੇ ਗਿਆ ਆ ਪਾਸਪੋਰਟ ਦੀ ਇਨਕੁਆਇਰੀ ਕਰਾਉਣ।
ਸਾਲਾ ਸਾਹਿਬ, ਤੁਹਾਡੀ ਭੈਣ ਵੀ ਨਾਲ ਹੀ ਆ।
ਅੱਛਾ, ਭੈਣ ਵੀ ਆਈ ਆ। ਚੱਲ ਮਹਾਰਾਜ ਸੁੱਖ ਰੱਖੇ। ਕੋਈ ਨਹੀਂ, ਮੈਂ ਤੁਹਾਡੇ ਦੋਵਾਂ ਦਾ ਵੀਜ਼ਾ ਅਪਲਾਈ ਕਰਦਾ, ਫਿਰ ਤੁਸੀਂ ਆਓ ਮੇਰੇ ਕੋਲ ਕੈਨੇਡਾ ਹੈ।
ਸਾਲਾ ਸਾਹਿਬ, ਤੁਸੀਂ ਸਾਡੀ ਬਾਂਹ ਫੜਨੀ ਆ।
ਨਾਲੇ ਭਾਈਆ ਲੋਹੜੀ ਦੀ ਵਧਾਈ ਹੋਵੇ।
ਆ ਤੈਨੂੰ ਵੀ ਵਧਾਈ, ਆਪਣੀ ਭੈਣ ਨੂੰ ਵੀ ਵਧਾਈ ਦੇ ਦੇ।
ਆ ਕਰਾ ਭੈਣ ਨਾਲ ਗੱਲ ਕਰ, ਹੈਂਡ ਫਰੀ।
ਹਾਂ ਵੀਰਾ, ਕੀ ਹਾਲ ਈ?
ਹਾਂ ਭੈਣ, ਲੋਹੜੀ ਦੀਆਂ ਮੁਬਾਰਕਾਂ ਹੁਣ।
ਮੇਰੇ ਪਰਦੇਸੀ ਵੀਰ ਨੂੰ ਵੀ।
ਲਓ ਮੌਜਾਂ ਹੈ, ਅਗਲੀ ਲੋਹੜੀ ਤਾਂ ਆਪਾਂ ਇਕੱਠੇ ਹੀ ਹੋਣਾ ਆ।
ਵੀਰ ਹੈਂਡ ਫਰੀ ਤੇ ਥਾਣੇਦਾਰ ਸਾਹਿਬ ਵੀ ਤੇਰੀਆਂ ਗੱਲਾਂ ਸੁਣਦਾ ਹੀ ਮਿੱਠੀਆਂ ਮਿੱਠੀਆਂ।
ਅੱਛਾ ਅੱਛਾ, ਥਾਣੇਦਾਰ ਸਾਹਿਬ ਵੀ ਸੁਣਦੇ ਆ।
ਹਾਂ।
ਹਾਂਜੀ ਸਾਹਿਬ ਆਦਰ, ਹੈਪੀ ਲੋਹੜੀ।
ਉਹ ਹੈਪੀ ਲੋਹੜੀ ਕਾਕਾ।
ਚਲੋ ਬਹੁਤ ਸੋਹਣੀ ਡਿਊਟੀ ਡੇ ਜੇ ਕਰਨ ਹੈ।
ਧੰਨਵਾਦ ਕਾਕਾ, ਹਲੇ ਕਰ ਲਾ ਆਪਣੇ ਭਾਈ ਨਾਲ ਗੱਲ।
ਹਾਂ ਭਾਈਆ।
ਹਾਂਜੀ ਸਾਲਾ ਸਾਹਿਬ।
ਮੈਂ ਕਿਹਾ ਗੁੱਡੀ ਗਾਡੀ ਢਾਈ ਤੂੰ ਹੈ, ਇੱਥੇ ਨਹੀਂ ਮੇਰੇ ਮੁੜ ਕੇ ਮੌਕਾ ਮਿਲਣਾ।
ਠੀਕ ਹੈ ਸਾਲਾ ਸਾਹਿਬ।
ਮੇਰੀ ਗੱਲ ਸੁਣ ਭਾਈਆ, ਗੋਪੀ ਕਰਿਆਨੇ ਸਟੋਰ ਵਾਲਾ ਨਹੀਂ ਜਿਹੜਾ?
ਹਾਂ।
ਉਹ ਕੋ ਗੱਟੂ ਲੈ ਆਈ, ਗੁੱਡੀ ਗਾਡੀ ਢਾਲੀ।
ਚੁੱਪ ਕਰ, ਆਪਾਂ ਬਾਅਦ ਚ ਗੱਲ ਕਰਦੇ ਆ।
ਉਹ ਚੁੱਪ ਕਿਉਂ ਕਰਾਂ? ਤੂੰ ਖੁਸ਼ੀ ਦੇ ਮੌਕੇ ਨਾਲ ਚੁੱਪ ਰਹਿਣ ਦਿਆ ਕਰ। ਤੂੰ ਅੱਗੇ ਵੀ ਤਾਂ ਉਹਨਾਂ ਕੋ ਗੱਟੂ ਲਿਆਉਣਾ ਆ, ਸਗੋਂ ਮੈਂ ਇੰਡੀਆ ਨਾ ਤਾਂ ਤੂੰ ਮੈਨੂੰ ਉਹਨਾਂ ਕੋ ਗੱਟੂ ਲੈ ਕੇ ਦਿੰਦਾ ਨਾ, ਬਾਹਲੇ ਗੱਟੂ ਵੇਚਦਾ ਰਿਹਾ ਤੂੰ।
ਸਾਲਾ ਸਾਹਿਬ, ਹੈਂਡ ਫ੍ਰੀ, ਚੁੱਪ ਕਰੋ।
ਨਹੀਂ, ਚੁੱਪ ਨਾ ਕਰਾ ਭਾਈਆ, ਹੁਣ ਵੀ ਗੱਟੂ ਗੁੱਟੂ ਵੇਚਦਾ ਨਾ ਭਾਈਆ, ਲੈ ਕੇ ਉਹਨਾਂ ਕੋ।
ਉਹ ਮੇਰੇ ਸਾਲੇ, ਚੁੱਪ ਕਰ ਜਾ।
ਭਾਈਆ।
ਉਹ ਫੜੋ ਇਹ ਤਾਂ ਸਾਲਾ ਗੱਟੂ ਇਹਦਾ, ਇਹਨੂੰ ਅੰਦਰ ਦੋ।
ਥਾਣੇਦਾਰ ਸਾਹਿਬ, ਛੱਡ ਦੋ, ਸਾਲਾ ਮੇਰਾ ਹਿੱਲ ਗਿਆ ਜੀ।
ਭੈਣ ਭਾਈਆ ਕਿੱਧਰ ਗਿਆ?
ਵਿੱਚ ਚਪੇੜਾਂ ਮਾਰ ਕੇ ਤੇਰੇ ਭਾਈ ਨੂੰ ਅੰਦਰ ਲਾ ਕੇ ਇਦਾਂ ਹੁੰਦੀ ਪਾਸਪੋਰਟ ਦੀ ਇਨਕੁਆਇਰੀ? ਵੇ ਵੀਰਾ, ਪੁਲਿਸ ਵਾਲੇ ਤੇ ਤੇਰੇ ਭਾਈ ਨੂੰ ਧੂਣ ਹੀ ਬੜਾ ਡਾਏ ਦਾ ਵੀਜ਼ਾ ਕਿੱਥੋਂ ਦਾ ਲਵਾ ਦੇ ਲੱਗਾ ਏ?
ਨਹੀਂ ਨਹੀਂ, ਮੈਂ ਕੈਨੇਡਾ ਦਾ ਵੀਜ਼ਾ ਲਵਾਉਣਾ ਹੈ।
ਵੇ ਜਿਹੜੇ ਹਿਸਾਬ ਨਾਲ ਉਹਦੀ ਛਿੱਤਰ ਪਰੇਡ ਹੁੰਦੀ, ਮੈਨੂੰ ਨਹੀਂ ਲੱਗਦਾ ਇਸ ਸਾਲ ਆਊਗਾ।
ਹਾਂ ਭੈਣਾ, ਕਿੱਥੋਂ ਆਵਾਜ਼ਾਂ ਆਉਂਦੀਆਂ?
ਵੇ ਵੀਰਾ, ਭਾਈਏ ਤੇਰੇ ਦੀ ਪਛਾਣ ਲਾ।
ਉਹ ਕੀ ਗੱਲ ਭਾਈਆ, ਬਾਲਾ ਹੀ ਸੁੱਕ ਗਿਆ, ਕੀ ਗੱਲ, ਸਾਡੀ ਭੈਣ ਰੋਟੀ ਰੋਟੀ ਨਹੀਂ ਦਿੰਦੀ ਤੈਨੂੰ?
ਬਈ ਵਿਆਹ ਤੋਂ ਬਾਅਦ ਤੇ ਤੂੰ ਅੰਬ ਦੀ ਗਿੜਕ ਬਣ ਗਿਆ ਵਾ, ਵਿਆਹ ਤੋਂ ਪਹਿਲਾਂ ਤਾਂ ਹਦਵਾਣੇ ਵਰਗਾ ਹੁੰਦਾ ਤੂੰ।
ਉਹ ਭਾਈਆ, ਦਾਣਾ ਪਾਣੀ ਵਾਲਿਆਂ ਦਾ ਜਿੱਦਾਂ ਅੰਮ੍ਰਿਤਸਰੀ ਕੁਲਚਾ ਮਸ਼ਹੂਰ ਹੈ ਨਾ, ਇਦਾਂ ਇਹਨਾਂ ਦੀਆਂ ਦੇਸੀ ਘਿਓ ਦੀਆਂ ਪਿੰਨੀਆਂ ਬੜੀਆਂ ਮਸ਼ਹੂਰ ਆ। ਦਸ ਕਿਲੋ ਖਾੜਾ ਖਾ ਭੈਣ, ਨਾ ਕਰੀ ਮੁਕਾਬਲੇ, ਆਖੀ ਕੂ ਵੀ ਜਾਊ ਤੇਰੇ ਅੱਗੇ। ਤੇ ਇਹਨਾਂ ਦਾ ਬਣਾਉਣ ਦਾ ਤਰੀਕਾ ਬੜਾ ਘੈਂਟ ਈ ਭਾਈਆ, ਪਿਓਰ ਦੇਸੀ ਘਿਓ ਪਾਉਂਦੇ ਆ, ਖੰਡ ਖੁੰਡ ਨਹੀਂ ਵਰਤਦੇ, ਗੁੜ ਤੇ ਸ਼ੱਕਰ ਵਰਤਦੇ ਆ, ਖੋਆ ਵੀ ਪੂਰਾ ਭਰ ਭਰ ਕੇ ਐ ਪਾਉਂਦੇ ਆ, ਤੇ ਡਰਾਈ ਫਰੂਟ ਗਿਰੀਆਂ, ਬਦਾਮ, ਕਾਜੂ ਖੁੱਲ ਕੇ ਪਾਉਂਦੇ ਨੇ। ਮਟੀਰੀਅਲ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ। ਇਹਨਾਂ ਕੋਲ ਤੁਹਾਨੂੰ ਖੁੱਲੀਆਂ ਪਿੰਨੀਆਂ ਚਾਹੀਦੀਆਂ, ਉਹ ਵੀ ਮਿਲ ਜਾਣਗੀਆਂ, ਡੱਬੀ 'ਚ ਪਿੰਨੀਆਂ ਚਾਹੀਦੀਆਂ, ਉਹ ਵੀ ਮਿਲ ਜਾਣਗੀਆਂ। ਤੇ ਜਿਵੇਂ ਹੁਣ ਲੋਹੜੀ ਆਉਂਦੀ, ਭਾਵੇਂ ਇਹਨਾਂ ਕੋਲ ਗਿਫਟ ਪੈਕ ਕਰਾ ਕੇ ਲੈ ਜਾਓ। ਤੇ ਹੁਣ ਸਪੈਸ਼ਲ ਇੰਡੀਆ ਤੋਂ ਮੰਗਾਉਣ ਦੀ ਪਿੰਨੀਆਂ ਲੋੜ ਨਹੀਂ ਆ, ਇਹਨਾਂ ਕੋਲ ਜਿੰਨੀਆਂ ਮਰਜ਼ੀ ਲਓ। ਤੇ ਆਹ ਭਾਈਆ ਦਸ ਕਿਲੋ ਤੇਰੇ ਲਈ, ਤੇ ਆਹ ਗਰਮਾ ਗਰਮ ਇਹਨਾਂ ਨੇ ਹੁਣੇ ਵਟੀਆਂ ਹੀ ਖਾ। ਭੈਣ ਦਾ ਫੋਨ ਆ ਗਿਆ ਈ। ਹਾਂ ਭੈਣ, ਭਾਈਏ ਹੱਥ ਮੈਂ ਪਿੰਨੀਆਂ ਭੇਜਣ ਲੱਗਾ ਈ।
ਇਹਦੇ ਲਈ ਭੇਜਿਆ ਈ? ਵੇਖ ਲਲਕਾਰੇ ਕਿੱਦਾਂ ਡਿਆ ਮਾਰਦਾ।
ਇਹਦੇ ਲਈ ਨਹੀਂ, ਤੇਰੇ ਲਈ। ਪੂਰੀ ਗੱਲ ਤਾਂ ਸੁਣ, ਤੂੰ ਵੀ ਗਰਮ ਹੋ ਜਾਨੀ ਆ।
ਇਹਦੀਆਂ ਵੱਖੀਆਂ ਮੈਂ ਸੇਕਦੀ ਆ, ਇਹਨੂੰ ਇੱਕ ਵਾਰੀ ਘਰ ਭੇਜ।
ਇਹਨੇ ਇਹਨੇ ਜਿਹੜੀ ਇੱਥੇ ਖਾ ਲਈ ਖਾ ਲਈ, ਹੁਣ ਇਹਦੇ ਹੱਡਾਂ ਚੋਂ ਕੱਢੀ ਆ ਵੀ। ਚੰਗਾ ਭੈਣ।
ਤੇਰੇ ਤੇ ਇੱਕ ਪਿੰਨੀ ਖਾ ਕੇ ਲਲਕਾਰੇ ਨਿਕਲੀ ਜਾਂਦੇ ਆ, ਉਧਰ ਭੈਣ ਨੇ ਦਸ ਕਿਲੋ ਖਾਣੀਆਂ ਪਿੰਨੀਆਂ, ਉਦੋਂ ਤੇਰਾ ਕੀ ਹਾਲ ਹੋਊਗਾ?
ਦੰਗੜ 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 ਦੰਗੜ।